ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ ਤੇ ਹੋਰ ਵੀ ਜੋ ਸੱਜਣ ਮਿੱਤਰ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਨੇ, ਬਹੁਤ ਬਹੁਤ ਸ਼ੁਕਰਾਨਾ ਸਭ ਦਾ। ਸਤਿ ਸ਼੍ਰੀ ਅਕਾਲ ਸਭ ਨੂੰ। ਪੰਜਾਬ ਦੇ ਵਿਭਾਗਾਂ, ਜੋ ਵੱਖ-ਵੱਖ ਵਿਭਾਗ ਨੇ, ਉਹਨਾਂ ਦੇ ਵਿੱਚ ਜੋ ਵੱਖ-ਵੱਖ ਅਸਾਮੀਆਂ ਆਉਂਦੀਆਂ ਨੇ, ਉਹਨਾਂ ਪ੍ਰੀਖਿਆਵਾਂ ਦੇ ਮੱਦੇਨਜ਼ਰ ਆਪਾਂ ਮਹੱਤਵਪੂਰਨ ਪ੍ਰਸ਼ਨ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਿੰਦੇ ਹਾਂ। ਆਓ ਆਪਾਂ ਹੋਰ ਮਹੱਤਵਪੂਰਨ ਪ੍ਰਸ਼ਨ ਕਰੀਏ। ਇਹ ਜਿਹੜੇ ਪ੍ਰਸ਼ਨ ਨੇ, ਇਹਦੇ ਵਿੱਚ ਜ਼ਿਆਦਾਤਰ ਪ੍ਰਸ਼ਨ 10 ਕੁ ਹੀ ਪ੍ਰਸ਼ਨ ਸ਼ਾਮਲ ਕੀਤੇ ਨੇ ਮੈਂ, ਔਰ ਪੰਜਾਬ ਦੀ ਕਰੰਟਲੀ ਲਗਭਗ ਜਿਹੜੀ ਜੀਕੇ ਹੈ ਔਰ ਕੁਝ ਹੋਰ ਜਿਹੜੇ ਹੈਗੇ ਨੇ ਪੰਜਾਬ ਦੇ ਨਾਲ ਸੰਬੰਧਿਤ ਪ੍ਰਸ਼ਨ ਇਹਦੇ ਵਿੱਚ ਮੈਂ ਪਾਏ ਨੇ। ਆਓ ਜੀ ਆਪਾਂ ਕਰਦੇ ਹਾਂ ਪ੍ਰਸ਼ਨ। ਪਹਿਲਾ ਪ੍ਰਸ਼ਨ, ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਜਾਰੀ ਕੀਤੀ ਰਿਪੋਰਟ ਦੇ ਵਿੱਚ ਪੰਜਾਬ ਦੇ ਪਾਣੀਆਂ ਨੂੰ ਕਿੰਨੇ ਸਰੋਤਾਂ ਤੋਂ ਨੁਕਸਾਨ ਦੀ ਪਹਿਚਾਣ ਕੀਤੀ ਗਈ ਹੈ? ਇਹ ਨਾ ਸਰਕਾਰ ਦੀ ਹੀ ਰਿਪੋਰਟ ਹੈ, ਪੰਜਾਬ ਸਰਕਾਰ ਦੀ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਕੁਝ ਅਜਿਹੇ ਕਾਰਨ ਨੇ, ਕੁਝ ਅਜਿਹੇ ਸਾਧਨ ਜਾਂ ਸਰੋਤ ਨੇ, ਸੋਰਸਜ ਨੇ, ਜਿਨ੍ਹਾਂ ਤੋਂ ਪੰਜਾਬ ਦੇ ਪਾਣੀਆਂ ਨੂੰ ਨੁਕਸਾਨ ਹੋ ਰਿਹਾ। ਤਾਂ ਤੁਹਾਡੇ ਸਾਹਮਣੇ ਤਿੰਨ ਆਪਸ਼ਨ ਨੇ, ਕਿੰਨੇ ਸਰੋਤਾਂ ਦੀ ਪਹਿਚਾਣ ਹੋਈ ਹੈ? ਬੀ ਆਪਸ਼ਨ ਸਹੀ ਹੈ, 1200। ਕਹਿੰਦੇ 1200 ਅਜਿਹੇ ਸਰੋਤ ਨੇ ਜਿਨ੍ਹਾਂ ਦੇ ਕਰਕੇ ਪੰਜਾਬ ਦੇ ਜਿਹੜੇ ਪਾਣੀ ਨੇ ਉਹ ਬਹੁਤ ਵੱਡੇ ਪੱਧਰ 'ਤੇ ਪੋਲਿਊਟ ਹੋ ਰਿਹਾ, ਜਿਹੜਾ ਪੰਜਾਬ ਦਾ ਗਰਾਊਂਡ ਵਾਟਰ ਹੈ। ਠੀਕ ਹੈ ਜੀ। ਸੋ 1200 ਸਰੋਤਾਂ ਦੀ ਪਹਿਚਾਣ ਹੋਈ ਹੈ, ਪੰਜਾਬ ਸਰਕਾਰ ਨੇ ਆਪ ਹੀ ਰਿਪੋਰਟ ਜਾਰੀ ਕੀਤੀ ਹੈ। ਅਗਲਾ ਇਸੇ ਨਾਲ ਹੀ ਜੁੜਿਆ ਹੋਇਆ, ਪੰਜਾਬ ਦੇ ਪਾਣੀ ਨੂੰ ਪ੍ਰਦੂਸ਼ਿਤ ਕਰਨ ਵਾਲੇ ਵੱਧ ਕੇਂਦਰ 390 ਕਿਹੜੇ ਸ਼ਹਿਰ 'ਚ ਪਾਏ ਗਏ ਨੇ? ਵੱਧ ਕੇਂਦਰ ਲੱਭੇ ਨੇ 390, ਮਤਲਬ ਕਿ ਜਿਹੜੇ ਪੁਆਇੰਟ ਨੇ ਜਿਹੜੇ ਸਾਡੇ ਪੰਜਾਬ ਦੇ ਗਰਾਊਂਡ ਵਾਟਰ ਨੂੰ ਪੋਲਿਊਟ ਕਰ ਰਹੇ ਨੇ, 390, 390 ਜਿਹੜੇ ਪੁਆਇੰਟ ਨੇ, ਕੇਂਦਰ ਨੇ, ਉਹ ਕਿਹੜੇ ਸ਼ਹਿਰ 'ਚ ਪਾਏ ਗਏ ਨੇ ਸਭ ਤੋਂ ਵੱਧ? ਉਹ ਪਾਏ ਗਏ ਨੇ ਜੀ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਅੰਮ੍ਰਿਤਸਰ ਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਅੰਮ੍ਰਿਤਸਰ ਸਿਫਤੀ ਦਾ ਘਰ ਵੀ ਕਿਹਾ ਜਾਂਦਾ ਹੈ, ਪਰੰਤੂ ਇਹ ਸਾਡੀ ਇੱਕ ਤਰਾਸਦੀ ਹੈ ਕਿ ਅਸੀਂ ਗੁਰੂਆਂ ਦੀ ਪਾਕ ਪਵਿੱਤਰ ਧਰਤੀ 'ਤੇ ਜਿਹੜਾ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਦੇਖਣ ਨੂੰ ਤਰਾਸਦੀ ਮਿਲ ਰਹੀ ਹੈ। ਸੋ ਸਾਡੀ ਇਹ ਡਿਊਟੀ ਬਣਦੀ ਹੈ ਸਾਰੇ ਪੰਜਾਬੀਆਂ ਦੀ ਔਰ ਪੰਜਾਬ ਸਰਕਾਰ ਦੀ ਵੀ, ਅਸੀਂ ਮਿਲ ਕਰਕੇ ਪੰਜਾਬ ਦੇ ਜਿਹੜੇ ਪਾਣੀਆਂ ਦੀ ਰੱਖਿਆ ਕਰੀਏ। ਪਰ 390 ਜਿਹੜੇ ਇਹ ਕੇਂਦਰ ਪਾਏ ਗਏ ਨੇ ਪੰਜਾਬ ਦੇ ਪਾਣੀਆਂ ਨੂੰ ਪ੍ਰਦੂਸ਼ਿਤ ਕਰਨ ਦੇ ਜਿਹੜੇ ਸਾਧਨ ਪਾਏ ਗਏ ਨੇ, ਉਹ ਸਭ ਤੋਂ ਵੱਧ ਅੰਮ੍ਰਿਤਸਰ ਦੇ ਵਿੱਚ ਹੀ ਪਾਏ ਗਏ ਨੇ, 390, ਪੰਜਾਬ ਸਰਕਾਰ ਦੀ ਰਿਪੋਰਟ ਮੁਤਾਬਕ। ਤੀਜਾ ਪ੍ਰਸ਼ਨ, ਅੰਮ੍ਰਿਤਸਰ ਵਿੱਚ 390 ਤੋਂ ਬਾਅਦ, ਥੋੜ੍ਹਾ ਦੁਬਾਰਾ ਰਿਪੀਟ ਹੋ ਗਿਆ ਸ਼ਹਿਰ ਦਾ ਨਾਮ, ਅੰਮ੍ਰਿਤਸਰ ਵਿੱਚ 390 ਤੋਂ ਬਾਅਦ ਇੱਕ 159 ਕੇਂਦਰ ਹੋਰ ਪਾਏ ਗਏ ਨੇ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਪ੍ਰਦੂਸ਼ਿਤ ਕਰਨ ਵਿੱਚ ਲੱਗੇ ਹੋਏ ਨੇਗੇ। ਹੋਰ ਜਿਹੜੇ ਸਾਧਨ ਹੈਗੇ ਨੇ 1200 ਦੇ ਵਿੱਚੋਂ 159 ਹੋਰ ਕਿਹੜੇ ਸ਼ਹਿਰ ਦੇ ਵਿੱਚ ਨੇ? ਉਹ ਹੈਗੇ ਨੇ ਸੰਗਰੂਰ ਦੇ ਵਿੱਚ, CM city, ਜਿੱਥੇ ਖੁਦ ਮੁੱਖ ਮੰਤਰੀ ਸਾਹਿਬ, ਜਿਹੜਾ ਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੈ, ਉਸ ਦੇ ਵਿੱਚ 159 ਕੇਂਦਰ ਜਿਹੜੇ ਪੁਆਇੰਟ ਨੇ ਪਾਏ ਗਏ ਨੇ ਵੀ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਪ੍ਰਦੂਸ਼ਿਤ ਕਰ ਰਹੇ ਨੇ। 159 ਕੇਂਦਰ ਉੱਥੇ ਵੀ ਲੱਭੇ ਨੇਗੇ। ਚੌਥਾ ਪ੍ਰਸ਼ਨ, ਪੰਜਾਬ ਸਰਕਾਰ ਨੇ 3 ਸਤੰਬਰ ਨੂੰ Punjab Apartment and Property Regulation ਸੋਧ ਐਕਟ ਨਾਮਕ ਨਵਾਂ ਕਾਨੂੰਨ ਪਾਸ ਕੀਤਾ, ਜਿਸ ਦਾ ਉਦੇਸ਼, ਇਹਦੇ ਵਿੱਚ ਇਹ ਆਪਸ਼ਨ ਸਹੀ ਹੈ ਜੀ, ਪੰਜਾਬ ਦੇ ਵਿੱਚ ਗੈਰ ਕਾਨੂੰਨੀ ਕਲੋਨੀਆਂ ਦੀ ਉਸਾਰੀ 'ਤੇ ਰੋਕ ਲਾਉਣਾ। ਪੰਜਾਬ ਸਰਕਾਰ ਨੇ ਨਾ ਇੱਕ Punjab Apartment and Property Regulation ਸੋਧ ਜਿਹੜਾ ਹੈਗਾ ਐਕਟ ਪਾਸ ਕੀਤਾ ਹੈ ਅਤੇ ਉਹਦਾ ਉਦੇਸ਼ ਕੀ ਹੈ? ਆਹ ਤਿੰਨ ਆਪਸ਼ਨ ਤੁਹਾਡੇ ਸਾਹਮਣੇ ਨੇ, ਇਹਦੇ ਵਿੱਚ ਇਹ ਆਪਸ਼ਨ ਸਹੀ ਹੈ, ਪੰਜਾਬ ਵਿੱਚ ਗੈਰ ਕਾਨੂੰਨੀ ਕਲੋਨੀਆਂ ਦੀ ਉਸਾਰੀ 'ਤੇ ਰੋਕ ਲੱਗੇਗੀ। ਕਿਸ ਨਾਲ? ਇਸ ਕਾਨੂੰਨ ਦੇ ਨਾਲ, Punjab Apartment and Property Regulation ਸੋਧ ਐਕਟ ਦੇ ਨਾਲ। ਪੰਜਵਾਂ, ਨਿਆਂ ਤੱਕ ਬਿਹਤਰ ਪਹੁੰਚ ਬਣਾਉਣ ਦੀ ਲੋੜ ਨੂੰ ਉਜਾਗਰ ਕਰਦੇ ਹੋਏ ਦੇਸ਼ ਵਿੱਚ ਗ੍ਰਾਮ ਨਿਆਂਲਿਆ, ਠੀਕ ਹੈ ਜੀ, ਗ੍ਰਾਮ ਨਿਆਂਪਾਲਿਕਾ ਦੀ ਸਥਾਪਨਾ ਲਈ, ਮਤਲਬ ਕਿ ਪਿੰਡਾਂ ਦੇ ਵਿੱਚ ਅਦਾਲਤਾਂ ਦੀ ਸਥਾਪਨਾ ਲਈ ਕਿਸ ਨੇ ਜ਼ੋਰ ਦਿੱਤਾ ਹੈ? ਇਹ ਦਿੱਤਾ ਜੀ ਭਾਰਤ ਦੀ ਸੁਪਰੀਮ ਕੋਰਟ ਨੇ ਕਿਹਾ ਵੀ ਲੋਕਾਂ ਦੀ ਨਿਆਂ ਤੱਕ ਜਿਹੜੀ ਪਹੁੰਚ ਹੈ ਉਹ ਬਿਹਤਰ ਤਰੀਕੇ ਨਾਲ ਬਣ ਸਕੇ, ਇਸ ਲਈ ਪਿੰਡਾਂ ਦੇ ਵਿੱਚ ਵੀ ਜਿਹੜੀ ਗ੍ਰਾਮ ਨਿਆਂਲਿਆ, ਪੇਂਡੂ ਅਦਾਲਤਾਂ ਸਥਾਪਿਤ ਕੀਤੀਆਂ ਜਾਣ, ਇਹ ਸਮੇਂ ਦੀ ਲੋੜ ਹੈ। ਹਾਂਜੀ, ਅੱਗੇ ਛੇਵਾਂ ਪ੍ਰਸ਼ਨ, ਹਾਲ ਹੀ ਦੇ ਵਿੱਚ ਕੂੜੇ ਦਾ ਪ੍ਰਬੰਧਨ ਠੀਕ ਨਾ ਕਰਨ ਦੇ ਦੋਸ਼ ਕਰਕੇ ਪੰਜਾਬ ਸਰਕਾਰ ਨੂੰ ਵੱਡੀ ਰਕਮ, ਜਾਣੀ ਤਕਰੀਬਨ 1 ਕਰੋੜ ਦੇ ਹਿਸਾਬ ਨਾਲ ਜੁਰਮਾਨਾ ਕੀਤਾ ਗਿਆ ਹੈ। ਕਿਸ ਨੇ ਕੀਤਾ ਹੈ ਜੀ? ਤਿੰਨ ਆਪਸ਼ਨ ਨੇ ਤੁਹਾਡੇ ਸਾਹਮਣੇ, ਸੀ ਆਪਸ਼ਨ ਸਹੀ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪੰਜਾਬ ਸਰਕਾਰ ਨੂੰ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਵੀ ਜਿਹੜਾ ਤੁਸੀਂ ਕੂੜੇ ਦਾ ਪ੍ਰਬੰਧ ਹੈ ਉਹ ਠੀਕ ਤਰ੍ਹਾਂ ਨਹੀਂ ਕਰ ਸਕੇ, ਜਿਹੜਾ ਪ੍ਰਸ਼ਾਸਨ ਹੈ ਉਹ ਠੀਕ ਤਰ੍ਹਾਂ ਕੂੜੇ ਦਾ ਜਿਹੜਾ ਹੈ ਮੈਨੇਜ ਉਹਨੂੰ ਸਹੀ ਤਰ੍ਹਾਂ ਨਹੀਂ ਕਰ ਪਾਇਆ, ਇਸ ਲਈ ਉਹਨਾਂ ਨੇ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਪੰਜਾਬ ਸਰਕਾਰ ਨੂੰ। ਸੱਤਵਾਂ ਪ੍ਰਸ਼ਨ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹਰ ਸਾਲ 15 ਸਤੰਬਰ ਤੋਂ 30 ਨਵੰਬਰ ਤੱਕ ਪੰਜਾਬ ਵਿੱਚ ਪਰਾਲੀ ਫੂਕਣ ਦੇ ਮਾਮਲਿਆਂ 'ਤੇ ਨਜ਼ਰ ਰੱਖਦਾ ਹੈ। ਹਾਂਜੀ, ਦੱਸੋ, ਇਹਦੇ ਵਿੱਚ ਹੀ ਮੈਂ ਦੇ ਰੱਖਿਆ ਉੱਤਰ, ਸੀ ਆਪਸ਼ਨ ਸਹੀ ਹੈ ਜੀ। ਇਹਦੇ ਵਿੱਚ ਪ੍ਰਸ਼ਨ ਤਾਂ ਇਹ ਬਣਦਾ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਆ ਜਿਹੜਾ ਹਰ ਸਾਲ ਵੀ ਪਰਾਲੀ ਫੂਕਣ ਦੇ ਮਾਮਲਿਆਂ 'ਤੇ ਨਜ਼ਰ ਰੱਖਦਾ। ਕਿੰਨੇ ਤੋਂ ਕਿੰਨੇ ਤਰੀਕ ਤੱਕ? 15 ਸਤੰਬਰ ਤੋਂ 30 ਨਵੰਬਰ ਤੱਕ, ਠੀਕ ਹੈ ਜੀ। ਅੱਗੇ ਅੱਠਵਾਂ ਪ੍ਰਸ਼ਨ ਆਪ ਜੀ ਦੀ ਨਜ਼ਰ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਹਾਲ ਹੀ ਦੇ ਵਿੱਚ ਅਗਲੇ ਸਾਲ ਤੋਂ ਸੂਬੇ ਵਿੱਚ ਝੋਨੇ ਦੀ ਕਿਸ ਕਿਸਮ ਦੀ ਕਾਸ਼ਤ 'ਤੇ ਪਾਬੰਦੀ ਲਾਉਣ ਦਾ ਐਲਾਨ ਕੀਤਾ, ਜੋ ਕਿ ਕਿਸੇ ਸਮੇਂ ਪੰਜਾਬ ਦੇ ਕਿਸਾਨਾਂ ਵਿੱਚ ਝੋਨੇ ਦੀ ਉੱਚ ਪੱਧਰ ਦੀ ਕਾਸ਼ਤ ਪੈਦਾ ਕਰਨ ਦੇ ਕਰਕੇ ਪ੍ਰਸਿੱਧ ਸੀ? ਉੱਤਰ ਆਵੇਗਾ ਜੀ, ਤੁਹਾਡੇ ਸਾਹਮਣੇ ਤਿੰਨ ਆਪਸ਼ਨ ਨੇ। ਏ ਪੂਸਾ 44, ਪੂਸਾ 44। ਇਹ ਇੱਕ ਝੋਨੇ ਦੀ ਅਜਿਹੀ ਕਿਸਮ ਸੀ ਜਿਸ ਕਰਕੇ ਜਿਹੜੀ ਝੋਨੇ ਦੀ ਪੈਦਾਵਾਰ ਸੀ ਉਹ ਬੜੇ ਵੱਡੇ ਪੱਧਰ 'ਤੇ ਹੁੰਦੀ ਸੀ, ਠੀਕ ਹੈ, ਝਾੜ ਬਹੁਤ ਨਿਕਲਦਾ ਸੀਗਾ ਝੋਨੇ ਦਾ। ਪਰੰਤੂ ਹੁਣ ਕਿਉਂਕਿ ਸਾਡਾ ਜਿਹੜਾ ਗਰਾਊਂਡ ਵਾਟਰ ਹੈ ਡੇ ਬਾਏ ਡੇ ਕਰਕੇ ਨੀਵਾਂ ਜਾ ਰਿਹਾ, ਇਸ ਲਈ ਪੰਜਾਬ ਸਰਕਾਰ ਨੇ ਕਹਿੰਦੇ ਵੀ ਉਹਨਾਂ ਨੂੰ ਇੱਕ ਰਿਪੋਰਟ ਵੀ ਉਹਨਾਂ ਨੂੰ ਜਿਹੜੀ ਹੈ, ਉਹਨਾਂ ਨੇ ਇੱਕ ਕਮੇਟੀ ਬਣਾਈ ਸੀ ਸੁਖਪਾਲ ਸਿੰਘ ਨਾਮ ਦੇ ਇੱਕ ਸ਼ਖਸ ਜੀ ਦੇ ਤਹਿਤ। ਉਹਨਾਂ ਨੇ ਕਿਹਾ ਵੀ ਪੰਜਾਬ ਦੇ ਕੁਛ ਜ਼ਿਲ੍ਹੇ ਤਾਂ ਬਹੁਤ ਜ਼ਿਆਦਾ ਇਸ ਮਾਰ ਥੱਲੇ ਨੇ, ਵੀ ਗਰਾਊਂਡ ਵਾਟਰ ਬਹੁਤ ਥੱਲੇ ਜਾ ਰਿਹਾ। ਇਸ ਲਈ ਕੁਛ ਜ਼ਿਲ੍ਹਿਆਂ 'ਚ ਹੋ ਸਕਦਾ ਆਉਣ ਵਾਲੇ ਭਵਿੱਖ ਦੇ ਸਮੇਂ ਦੇ ਵਿੱਚ ਜਿਹੜੀ ਝੋਨੇ ਦੀ ਕਾਸ਼ਤ ਹੈ, ਖੇਤੀ ਹੈ, ਉਹ ਬੰਦ ਕੀਤੀ ਜਾਵੇ। ਇਹ ਫੈਸਲਾ ਸਰਕਾਰ ਜਲਦੀ ਲੈ ਸਕਦੀ ਹੈ ਅਤੇ ਉਸ ਤੋਂ ਪਹਿਲਾਂ ਕਿ ਇਹ ਫੈਸਲਾ ਲਵੇ, ਸਰਕਾਰ ਨੇ ਪੂਸਾ 44 ਜਿਹੜੀ ਹੈਗੀ ਹੈ ਉਹ 'ਤੇ ਵੀ ਰੋਕ ਲਾ ਦਿੱਤੀ ਹੈ, ਠੀਕ ਹੈ ਜੀ। ਇਹ ਕਾਸ਼ਤ ਨਹੀਂ ਹੋਵੇਗੀ ਇਸ ਜਿਹੜਾ ਇਹ ਪੂਸਾ 44 ਹੈ। ਨੌਵਾਂ, ਹਾਲ ਹੀ ਦੇ ਵਿੱਚ ਕਿਸ ਨੇ ਪੰਜਾਬ ਹਰਿਆਣਾ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਨੂੰ ਨਿਰਦੇਸ਼ ਦਿੱਤੇ ਹਨ ਕਿ ਉਹ ਅਦਾਲਤ ਵਿੱਚ ਚੱਲ ਰਹੀ ਕਾਰਵਾਈ ਵਿੱਚ ਮੁਲਜ਼ਮਾਂ, ਪੀੜਤਾਂ ਜਾਂ ਗਵਾਹਾਂ ਦੀ ਜਾਤ ਦਾ ਜ਼ਿਕਰ ਨਾ ਕਰਨ? ਇਹ ਆਪਸ਼ਨ ਸਹੀ ਹੈ ਜੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਵੀ ਜਦੋਂ ਅਦਾਲਤ ਵਿੱਚ ਕਿਸੇ 'ਤੇ ਕੋਈ ਕਾਰਵਾਈ ਚੱਲ ਰਹੀ ਹੋਵੇ ਤਾਂ ਮੁਲਜ਼ਮਾਂ, ਮਤਲਬ ਕਿ ਪੀੜਤਾਂ ਜਾਂ ਗਵਾਹਾਂ ਦੀ ਜਾਤ ਦਾ, ਕਾਸਟ ਦਾ ਜਿਹੜਾ ਜ਼ਿਕਰ ਹੈ ਉਹ ਨਾ ਕੀਤਾ ਜਾਵੇ। ਇਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਜੀ। 10ਵਾਂ ਪ੍ਰਸ਼ਨ, ਲੋਕ ਸਭਾ ਵਿੱਚ ਕਦ ਐਲਾਨ ਕੀਤਾ ਗਿਆ ਸੀ ਕਿ ਸਰਕਾਰ ਨੇ ਭਾਸ਼ਾਈ ਆਧਾਰ 'ਤੇ ਪੰਜਾਬ ਰਾਜ ਦੇ ਪੁਨਰਗਠਨ ਨੂੰ ਸਿਧਾਂਤਕ ਤੌਰ 'ਤੇ ਜਿਹੜਾ ਹੈ ਸਵੀਕਾਰ ਕਰਨ ਦਾ ਫੈਸਲਾ ਕੀਤਾ ਹੈ? ਇਹ ਆਪਸ਼ਨ ਸਹੀ ਹੈ ਜੀ। ਇੱਥੇ ਮੈਂ ਆਪਸ਼ਨ ਪਾਉਣੇ ਰਹਿ ਗਏ ਸੀ, ਭੁੱਲ ਗਿਆ ਸੀ। 21 ਮਾਰਚ 1966 ਨੂੰ ਜਿਹੜਾ ਹੈਗਾ ਸੀਗਾ ਇਹ ਜਿਹੜੀ ਕੇਂਦਰ ਦੀ ਸਰਕਾਰ ਸੀ, ਉਹਨਾਂ ਨੇ ਪੰਜਾਬ ਦੇ ਪੁਨਰਗਠਨ ਨੂੰ ਜਿਹੜਾ ਹੈ ਉਹਨੂੰ ਸਿਧਾਂਤਕ ਤੌਰ 'ਤੇ ਸਵੀਕਾਰ ਕਰਨ ਦਾ ਫੈਸਲਾ ਕੀਤਾ ਸੀ ਕੇਂਦਰ ਸਰਕਾਰ ਨੇ। ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਸੀ ਨਾ ਨਵੰਬਰ 1966 ਦੇ ਵਿੱਚ, ਹਰਿਆਣਾ ਹਿਮਾਚਲ ਅਲੱਗ ਕੀਤੇ ਸੀਗੇ, ਅਤੇ ਉਹਦੇ ਵਿੱਚ ਫਿਰ 21 ਮਾਰਚ 1966 ਨੂੰ ਪਹਿਲਾਂ ਕੇਂਦਰ ਸਰਕਾਰ ਨੇ ਪੰਜਾਬ ਦੇ ਪੁਨਰਗਠਨ ਨੂੰ ਸਿਧਾਂਤਕ ਤੌਰ 'ਤੇ ਸਵੀਕਾਰ ਕੀਤਾ ਸੀ, ਠੀਕ ਹੈ ਜੀ। ਸੋ ਮੈਨੂੰ ਉਮੀਦ ਹੈ ਕਿ ਵਿਦਿਆਰਥੀਆਂ ਦੇ ਨਾਲ ਜੋ ਇਹ ਜਾਣਕਾਰੀ ਸਾਂਝੀ ਕੀਤੀ ਹੈ, ਇਹ ਉਹਨਾਂ ਦੇ ਲਈ ਵੱਖ-ਵੱਖ ਪੇਪਰਾਂ ਦੀ ਤਿਆਰੀ ਦੇ ਮੱਦੇਨਜ਼ਰ ਉਹਨਾਂ ਨੂੰ ਸਹਾਇਕ ਸਿੱਧ ਹੋਵੇਗੀ। ਆਪ ਜੀ BHAGWATI COMPETITION CLASSES Mansa ਦੇ YouTube channel 'ਤੇ ਵਿਜ਼ਿਟ ਕਰਦੇ ਰਿਹਾ ਕਰੋ।
ਬਹੁਤ ਹੀ ਵਧੀਆ ਜਿਹੜਾ ਹੈ ਤੌਰ ਤਰੀਕੇ ਦੇ ਨਾਲ ਆਪ ਜੀ ਦੀ ਇੱਥੇ ਪ੍ਰੀਖਿਆਵਾਂ ਦੀ ਤਿਆਰੀ ਕਰਵਾਈ ਜਾਂਦੀ ਹੈ। ਆਪ ਜੀ ਦਾ ਕੋਈ ਰਾਏ ਮਸ਼ਵਰਾ ਹੋਵੇ, ਕੋਈ ਸਲਾਹ ਹੋਵੇ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੱਸ ਸਕਦੇ ਹੋ। ਅਤੇ ਇਹ ਮੇਰੇ WhatsApp number ਨੇ ਉੱਪਰ ਆ, ਮੈਂ ਤੁਹਾਨੂੰ ਮਾਰਕ ਕਰ ਦਿੰਦਾ, 8283048762, 9 4 ਟਾਈਮ 8 9 88 88 48 761 ਜੀ। ਪਰਮਾਤਮਾ ਆਪ ਜੀ ਦੇ ਸਿਰ ਮਿਹਰ ਭਰੇ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ। ਨਾਮ ਜਪੋ, ਵੰਡ ਕੇ ਛਕੋ, ਕਿਰਤ ਕਰੋ, ਰੱਬ ਭਾਗ ਲਾਵੇ ਜੀ ਸਾਰਿਆਂ ਨੂੰ।